ਕਹਿੰਦੇ ਨੇ ਬਾਰਾਂ ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਪਰ ਜਿਸ ਮਾਮਲੇ ਦੀ ਅਸੀਂ ਗੱਲ ਕਰਨ ਲੱਗੇ ਹਾਂ ਉਸ ਦੀ ਬਾਰਾਂ ਸਾਲਾਂ ਬਾਅਦ ਨਹੀਂ ਸਗੋਂ ਇੱਕ ਸਦੀ ਬਾਅਦ ਸੁਣੀ ਗਈ ਹੈ। ਜੀ ਹਾਂ, ਬਿਲਕੁਲ ਅਸੀਂ ਪਿੰਡ ਅਖਾੜਾ ਦੇ ਨਹਿਰੀ ਵਿਸ਼ਰਾਮ ਘਰ ਦੀ ਗੱਲ ਕਰ ਰਹੇ ਹਾਂ। ਇਹ ਵਿਸ਼ਰਾਮ ਘਰ ਇੱਕ ਸਦੀ ਤੋਂ ਵਧੇਰੇ ਸਮਾਂ ਪਹਿਲਾਂ ਅੰਗਰੇਜ਼ੀ ਹਕੂਮਤ ਵੇਲੇ ਹੋਂਦ ਦੇ ਵਿੱਚ ਆਇਆ ਸੀ ਤੇ ਇਸ ਵਿਸ਼ਰਾਮ ਘਰ ਦੀ ਮਾੜੀ ਹਾਲਤ ਨੂੰ ਲੈ ਕੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਲੰਬਾ ਸਮਾਂ ਕੇਸਲ ਵੱਟੀ ਰੱਖੀ ਤੇ ਪਿਛਲੇ ਕਾਫੀ ਸਾਲਾਂ ਤੋਂ ਇਸ ਵਿਸ਼ਰਾਮ ਘਰ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਸੀ। ਲੇਕਿਨ ਹੁਣ ਪੰਜਾਬ ਦੇ ਨਹਿਰੀ ਤੇ ਜਲ ਸਰੋਤ ਵਿਭਾਗ ਨੇ ਕਰੀਬ ਸਵਾ ਸੌ ਸਾਲ ਪੁਰਾਣੇ ਦੋ ਸੌ ਇਕੱਤੀ ਵਿਸ਼ਰਾਮ ਘਰਾਂ ਦੇ ਵਿੱਚੋਂ ਅੰਗਰੇਜ਼ਾਂ ਵੇਲੇ ਦੇ ਇਸ ਨਹਿਰੀ ਵਿਸ਼ਰਾਮ ਘਰ ਦੇ ਸੁੰਦਰੀਕਰਨ ਦੇ ਲਈ ਗ੍ਰਾਂਟ ਜਾਰੀ ਕਰਕੇ ਇਸ ਦਾ ਨਿਰਮਾਣ ਕਾਰਜ ਵੀ ਆਰੰਭ ਕਰ ਦਿੱਤਾ ਹੈ। ਇਸ ਮੌਕੇ ਜਗਰਾਉਂ ਤੋਂ ਵਿਧਾਇਕਾ ਸਰਬਜੀਤ ਕੌਰ ਮਾਨੂਕੇ ਦਾ ਆਖਣਾ ਹੈ ਕਿ ਉਹਨਾਂ ਅਖਾੜਾ ਨਹਿਰੀ ਵਿਸ਼ਰਾਮ ਘਰ ਦੀ ਖਸਤਾ ਹਾਲਤ ਦਾ ਮੁੱਦਾ ਵਿਧਾਨ ਸਭਾ ਦੇ ਵਿੱਚ ਚੁੱਕ ਕੇ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਤੇ ਅੱਜ ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਬਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਵਿਸ਼ਰਾਮ ਘਰ ਇੱਕ ਸੁੰਦਰ ਦਿੱਖ ਦੇ ਨਾਲ ਪੰਜਾਬ ਦੇ ਪੁਰਾਤਨ ਸੱਭਿਆਚਾਰ ਦੀ ਤਸਵੀਰ ਪੇਸ਼ ਕਰੇਗਾ।
ਦੋ ਚੀਜ਼ਾਂ ਇੱਥੇ ਬਿਲਕੁਲ ਜਰਜਰ ਕਰਕੇ ਡਿੱਗਣ ਵਾਲੀਆਂ ਸੀ। ਇੱਕ ਸਾਡਾ ਅਖਾੜੇ ਵਾਲਾ ਪੁਲ, ਜਿਹੜਾ ਅਠਾਰਾਂ ਸੌ ਪੈਂਹਠ ਚ ਜਦੋਂ ਨਦੀ ਨਿਕਲੀ ਹੈ, ਇਧਰੋਂ ਨਹਿਰ ਨਿਕਲੀ, ਉਸ ਤੋਂ ਬਾਅਦ ਅਠਾਰਾਂ ਸੌ ਪਚਾਨਵੇਂ ਚ ਬਣਿਆ ਸੀ। ਅਹ ਬੜੀ ਵਧੀਆ ਕੋਠੀ, ਆਲੀਸ਼ਾਨ ਕੋਠੀ ਬਣੀ ਸੀ ਉਸ ਟਾਈਮ, ਰੈਸਟ ਹਾਊਸ ਟਾਈਪ, ਸਰਕਾਰੀ ਰੈਸਟ ਹਾਊਸ। ਇਹ ਬਹੁਤ ਹੀ ਖੁੱਲੀ ਡੁੱਲੀ ਜਗ੍ਹਾ ਤੇ ਬੜੀ ਅਹ, ਮਤਲਬ ਹਰਿਆਵਲ ਦੇ ਵਿੱਚ ਬਣਿਆ ਹੋਇਆ ਹੈ। ਇਹਦਾ ਬਜਟ ਆਇਆ ਬਵੰਜਾ ਲੱਖ ਦਾ, ਜਿਹਦੇ ਵਿੱਚ ਇਹ ਜਿਹੜੀ ਬਿਲਕੁਲ ਗਿਰਨ ਵਾਲੀ ਕੋਠੀ ਸੀ ਸਾਰੀ ਰੈਨੋਵੇਟ ਹੋਏਗੀ, ਦਰਵਾਜ਼ੇ ਬਾਰੀਆਂ ਲੱਗਣਗੇ, ਫਰਸ਼ ਤੇ ਟਾਈਲਾਂ ਲੱਗਣਗੀਆਂ। ਇੱਧਰ ਇੱਕ ਬੜਾ ਵਧੀਆ ਗਰਾਊਂਡ ਬਣੇਗਾ ਜਿੱਥੇ ਘਾਹ ਵਗੈਰਾ ਲਾ ਕੇ ਜਦੋਂ ਕੋਈ ਆਫੀਸਰਸ ਦੀ ਮੀਟਿੰਗ ਹੋਏਗੀ ਜਾਂ ਸਾਡਾ ਕੋਈ ਆਈਏਐਸ, ਆਈਪੀਐਸ, ਜਾਂ ਅਸੀਂ ਇਹਨੂੰ ਸੋਚ ਰਹੇ ਹਾਂ ਇਹਨੂੰ ਇੱਕ ਟੂਰਿਜ਼ਮ ਪੁਆਇੰਟ ਬਣਾਇਆ ਜਾਵੇ ਜਿੱਥੇ ਲੋਕ ਆਣ, ਇੱਕ ਹੱਬ ਬਣੇ, ਇਹਦੇ ਘੁੰਮਣ ਫਿਰਨ ਦੀਆਂ ਬੱਚਿਆਂ ਦੇ ਜਗ੍ਹਾ ਹੋਣ ਤੇ ਉੱਥੇ ਆ ਕੇ ਉਹ ਬੱਚੇ ਆਪਣਾ ਇੰਜੋਏ ਕਰਕੇ ਜਾਣ। ਮੇਰੀ ਜਗਰਾਉਂ 'ਚ ਲੋਕਾਂ ਵਾਸਤੇ ਘੁੰਮਣ ਲਈ ਕੋਈ ਜਗ੍ਹਾ ਨਹੀਂ, ਪਰ ਇਹ ਇੱਕ ਬਹੁਤ ਵਧੀਆ ਪੁਆਇੰਟ ਬਣ ਸਕਦਾ।